ਗੁਰੂ ਘਰਾਂ ਦੇ ਵਿੱਚ ਖੜ੍ਹ ਕੇ ਗੁਰੂ ਘਰ ਦੀਆਂ ਕਮੇਟੀਆਂ ਜਾਂ ਸਾਡੇ ਵਰਗੇ ਦੋ ਚਾਰ ਇੱਥੇ ਆ ਕੇ ਕੋਈ ਪ੍ਰਚਾਰ ਕਰਦੇ ਨੇ ਜਾਂ ਬੋਲਦੇ ਨੇ, ਅਨਾਉਂਸਮੈਂਟਾਂ ਕਰਦੇ ਨੇ, ਕਿਹਦੇ ਲਈ? punjabi ਲਈ। ਇਹਨਾਂ ਅੱਗੇ punjabi ਕਮਿਊਨਿਟੀ ਦੇ ਸਾਡੇ ਇਸ ਜਿਹੜੀ ਸੰਗਤ ਸਾਡੇ ਇਸ ਸਮੇਂ ਬੈਠੀ ਹੈ, ਮੇਰੇ ਅੱਗੇ ਵਿਰਾਜਮਾਨ ਆ, ਇਹਨਾਂ ਅੱਗੇ ਤੇ ਤੁਹਾਡੇ ਗੋਦੀਆਂ ਦੇ ਵਿੱਚ ਵਿਰਾਜਮਾਨ ਪੰਜਾਬ ਦਾ ਭਵਿੱਖ ਇਹਨਾਂ ਬੱਚਿਆਂ ਬਾਰੇ। ਹਰ ਇੱਕ ਮਾਂ ਪਿਓ ਆਪਣੇ ਬੱਚੇ ਦੇ ਵਿੱਚ ਆਪਣੀ ਤਸਵੀਰ ਦੇਖਦਾ ਹੈ। ਉਹ ਸੋਚਦਾ ਵੀ ਜੋ ਗਲਤੀਆਂ ਮੇਰੇ ਤੋਂ ਹੋਈਆਂ ਸ਼ਾਇਦ ਮੇਰਾ ਬੱਚਾ ਨਾ ਕਰੇ, ਉਹ ਤੋਂ ਵੱਧ ਕੇ ਨਿਕਲੇ। ਹਰ ਇੱਕ ਪਿਓ ਨੂੰ ਆਪਣੇ ਬੱਚੇ ਤੋਂ ਇਹੀ ਆਸ ਹੁੰਦੀ ਹੈ ਕਿ ਮੇਰਾ ਬੱਚਾ ਮੇਰੇ ਤੋਂ ਵੀ ਵੱਧ ਕੇ ਅੱਗੇ ਜਾਵੇ। ਬਟ ਇਹਨਾਂ ਦੇ ਇਹਨਾਂ ਨੂੰ ਦੇਖ ਕੇ ਕੀ ਤੁਹਾਨੂੰ ਲੱਗਦਾ ਕਿ ਇਹਨਾਂ ਦੇ ਵਿੱਚ ਕੋਈ ਪੰਜਾਬ ਦੀ ਜਾਂ punjabi ਦੀ ਤਸਵੀਰ ਤੁਹਾਨੂੰ ਜੇ ਝਲਕਦੀ ਦਿਖਦੀ ਹੈ ਤਾਂ ਤਾਂ ਤੁਸੀਂ ਸਹੀ ਹੋ ਆਪਣੀ ਜਗ੍ਹਾ ਤੇ। ਜੇ ਤੁਹਾਨੂੰ ਲੱਗਦਾ ਹੈ ਕਿ ਦਸ ਪੰਦਰਾਂ ਸਾਲਾਂ ਵਿੱਚ ਜਦੋਂ ਤੁਹਾਡੇ ਗੋਡੇ ਖੜ੍ਹ ਜਾਣੇ ਨੇ ਜਾਂ ਤੁਹਾਡੇ ਲੱਤਾਂ ਨੇ ਜਵਾਬ ਦੇ ਦੇਣਾ, ਗੁਰੂ ਘਰ ਵੱਲ ਨਹੀਂ ਆਇਆ ਜਾਣਾ, ਫਿਰ ਤੁਹਾਡੇ ਬੱਚੇ ਜਿਹੜੇ ਜਵਾਨੀ 'ਚ ਹੋਣਗੇ ਉਦੋਂ ਗੁਰੂ ਘਰਾਂ ਵੱਲ ਰੁੱਖ ਕਰ ਲੈਣਗੇ? ਜੇ punjabi ਗੁਰਮੁਖੀ ਦਾ ਗਿਆਨ, ਅੱਖਰ ਦਾ ਗਿਆਨ ਉਹਨਾਂ ਕੋਲ ਨਾ ਹੋਇਆ, ਇਤਿਹਾਸ ਉਹਨਾਂ ਦੇ ਪੱਲੇ ਨਾ ਹੋਇਆ, ਉਹਨਾਂ ਦੇ ਦਿਮਾਗ ਦੇ ਵਿੱਚ ਨਾ ਹੋਇਆ, ਤਾਂ ਪੁੱਛ ਕੇ ਦੇਖਿਓ ਆਪਣੇ ਆਪ ਤੋਂ ਖੜ੍ਹ ਕੇ ਕਿ ਉਹ ਤੁਹਾਡੇ ਬੱਚੇ ਗੁਰੂ ਘਰਾਂ ਵੱਲ ਮੂੰਹ ਕਰਨਗੇ, ਮੱਥਾ ਟੇਕਣ ਆਉਣਗੇ? ਦਸ ਸਾਲਾਂ ਬਾਅਦ ਕਿਤੇ ਇਹ ਨਾ ਹੋਵੇ ਇਹ ਹਾਲ ਖਾਲੀ ਦਿਖਣ, ਪੰਜ ਸੱਤ ਸਿੰਘ ਇੱਥੇ ਹੋਇਆ ਕਰਨ, ਕਿਉਂਕਿ ਆਉਣ ਵਾਲਾ ਸਮਾਂ ਕੁਝ ਇੱਦਾਂ ਦਾ ਹੀ ਦਿਖਾਈ ਦਿੰਦਾ। ਤੇ ਇਹਦੇ ਜਿਹੜੇ ਗੁਨਾਹਗਾਰ ਆ, ਇਹਦੀ ਜ਼ਿੰਮੇਵਾਰੀ ਹੈ ਕੋਈ ਹੋਰ ਨਹੀਂ, ਸਾਡੇ ਸਿਰ ਹੈ। ਇੱਕ ਪੰਜਾਬ ਦੀ ਸੱਭਿਅਤਾ, ਪੰਜਾਬ ਦੀ ਬੋਲੀ ਹੈ, ਪੰਜਾਬ ਦਾ ਇਤਿਹਾਸ ਹੈ, ਜਿਹੜਾ ਤੁਹਾਡੇ ਬੱਚਿਆਂ ਦੇ ਵਿੱਚ ਇੱਕ ਆਦਰ, ਇੱਕ ਸੰਸਕਾਰ ਪੈਦਾ ਕਰਦਾ। ਮਨੋਵਿਗਿਆਨ ਕਹਿੰਦਾ ਕਹਿੰਦਾ ਵੀ ਬੱਚਾ ਜਿਹੜਾ ਇਨਸਾਨ ਹੈ ਕਦੇ ਨਸਲ ਤੇ ਨਹੀਂ ਜਾਂਦਾ ਹੈਗਾ। ਜ਼ਰੂਰੀ ਨਹੀਂ ਹੈਗਾ ਵੀ ਜਿੱਦਾਂ ਦਾ ਪਿਓ ਆ ਬੱਚਾ ਉਦਾਂ ਦਾ ਹੀ ਪੈਦਾ ਹੋਊਗਾ, ਉਦਾਂ ਦਾ ਹੀ ਬਣੂਗਾ। ਉਸ ਤੋਂ ਵਧੀਆ ਵੀ ਬਣ ਸਕਦਾ ਹੈ, ਉਸ ਤੋਂ ਲੈਵਲ ਥੱਲੇ ਵੀ ਡਿੱਗ ਸਕਦਾ। ਪੁੱਤ ਨੂੰ ਕਪੁੱਤ ਬਣਦੇ ਨੂੰ ਵੀ ਦੇਰ ਨਹੀਂ ਲੱਗਦੀ ਤੇ ਕਪੁੱਤ ਨੂੰ ਸਪੁੱਤ ਬਣਦੇ ਵੀ ਦੇਰ ਨਹੀਂ ਲੱਗਦੀ। ਮਹਾਰਾਜ ਦੀ ਜਦੋਂ ਕਿਰਪਾ ਹੁੰਦੀ ਹੈ ਤਾਂ ਬਹੁਤ ਤਰ ਵੀ ਜਾਂਦੇ ਨੇ, ਜੇ ਹਟ ਜਾਵੇ ਤਾਂ ਗਰਕ ਵੀ ਹੋ ਜਾਂਦੇ ਨੇ। ਸੋ ਬੱਚਾ ਉੱਥੇ ਜਾਂਦਾ ਜਿਹੋ ਜਿਹਾ ਸੁਣਦਾ, ਜਿਹੋ ਜਿਹਾ ਪੜ੍ਹਦਾ, ਜਿਹੋ ਜਿਹਾ ਦੇਖਦਾ, ਇਹ ਅਸਰ ਬੱਚੇ ਦੇ ਦਿਮਾਗ 'ਤੇ ਹੁੰਦਾ। ਜਿੱਦਾਂ ਦਾ ਉਹ ਤੁਹਾਨੂੰ ਘਰਾਂ ਦੇ ਵਿੱਚ ਵਿਚਰਦਾ ਦੇਖੂਗਾ, ਉੱਦਾਂ ਦਾ ਉਹ ਆਪ ਖੁਦ ਬਣੂਗਾ। ਜੇ ਤੁਹਾਡੇ ਅੰਦਰ ਪੰਜਾਬ ਦੀ ਤਸਵੀਰ ਹੈਗੀ ਹੈ, punjabi ਮਾਂ ਬੋਲੀ ਲਈ ਪਿਆਰ ਹੈ, ਗੁਰਮੁਖੀ ਲਈ ਪਿਆਰ ਹੈ, ਤਾਂ ਤੁਹਾਡਾ ਬੱਚਾ ਇਸ ਬੋਲੀ ਨੂੰ ਅਪਣਾ ਸਕਦਾ। ਜੇ ਤੁਹਾਡੇ ਅੰਦਰ ਮਾਂ ਮਾਂ ਬੋਲੀ ਲਈ ਸਤਿਕਾਰ ਨਹੀਂ ਹੈਗਾ, ਕੋਈ ਪਿਆਰ ਨਹੀਂ ਹੈਗਾ, ਤਵੱਜੋ ਦੇਣੀ ਆ ਹੋਰ ਬੋਲੀਆਂ ਨੂੰ ਤੇ ਬੱਚਿਆਂ ਨੂੰ ਸਮਝਾਉਣਾ ਕਿ ਪੁੱਤ ਇੰਗਲਿਸ਼ ਵੱਲ ਜ਼ੋਰ ਮਾਰ ਜਾਂ ਇਟਾਲੀਅਨ ਵੱਲ ਜ਼ੋਰ ਮਾਰ, ਇੱਧਰ ਨੂੰ ਦੇਖ, ਉੱਧਰ ਨੂੰ ਦੇਖ, ਫਿਰ ਤੁਹਾਡਾ ਬੱਚਾ punjabi ਨਹੀਂ ਬਣ ਸਕਦਾ। ਉਹ ਇਟਾਲੀਅਨ ਜ਼ਰੂਰ ਬਣ ਸਕਦਾ, ਪਰ italy ਵਿੱਚ ਰਹਿ ਕੇ ਵੀ ਉਹ ਇਟਾਲੀਅਨ ਨਹੀਂ ਬਣ ਸਕਦਾ। ਜਿਵੇਂ ਪੰਜਾਬ ਦੇ ਵਿੱਚ ਬਈਆ ਜਿੰਨੇ ਮਰਜ਼ੀ ਸਾਲ ਲਾ ਲਵੇ, ਵੀਹ ਸਾਲ ਲਾ ਲਵੇ, ਪੱਚੀ ਸਾਲ ਲਾ ਲਵੇ, punjabi ਬੋਲਣ ਲੱਗ ਸਕਦਾ, ਪਰ punjabi ਬਣ ਨਹੀਂ ਸਕਦਾ, ਰਹਿਣਾ ਬਈਏ ਦਾ ਬਈਆ ਹੀ ਹੈ। ਤੁਹਾਡੇ ਬੱਚੇ ਬੇਸ਼ੱਕ ਜਿੰਨੀ ਮਰਜ਼ੀ ਵਧੀਆ ਇਟਾਲੀਅਨ ਬੋਲਣ, ਡੁੱਚ ਬੋਲਣ, ਇੰਗਲਿਸ਼ ਬੋਲਣ, ਰਹਿਣਗੇ ਉਹ punjabi ਹੀ।
Punjabi ਹੀ ਕਹਾਉਣਗੇ, ਜਿੰਨ ਘੁਲ ਨਹੀਂ ਸਕਦੇ ਇਹਨਾਂ ਵਿੱਚ। ਤੇ ਜਦੋਂ ਪੰਜਾਬ ਜਾਣਗੇ ਉਦੋਂ ਉਹ punjabi ਕਹਾਉਣ ਜੋਗੇ ਵੀ ਨਹੀਂ ਰਹਿਣੇ। ਭੇਜ ਕੇ ਦੇਖ ਲਿਓ ਆਪਦੇ ਨੌਜਵਾਨ ਨੂੰ, ਸਿੰਘਾਂ ਨੂੰ ਇੱਥੋਂ ਤੋਰ ਕੇ ਪੁੱਛ ਲਿਓ ਉਹਨਾਂ, ਤੁਹਾਡੀਆਂ ਜ਼ਮੀਨ ਜਾਇਦਾਦਾਂ, ਤੁਹਾਡੀਆਂ ਪ੍ਰਾਪਰਟੀਆਂ ਪੰਜਾਬ ਦੇ ਵਿੱਚ ਪਈਆਂ ਨੇ। ਜੇ ਉਹਨਾਂ ਨੂੰ ਪਤਾ ਲੱਗ ਜੇ ਕਿ ਗਦਾਵਰੀਆਂ ਕਿਹਨਾਂ ਨੂੰ ਕਹਿੰਦੇ ਨੇ, ਇੰਤਕਾਲ ਕਿਹਨੂੰ ਕਹਿੰਦੇ ਨੇ, ਆਪਣੇ ਗੋਦੀ ਚੋਂ ਉਠਾਲ ਕੇ ਕਦੇ ਪੁੱਛ ਲਿਓ ਇਹਨਾਂ ਨੂੰ ਕਿੱਦਾਂ ਜੇ ਉੱਥੇ ਤੁਹਾਡੀ ਪ੍ਰਾਪਰਟੀ ਵੀ ਆਪਣੇ ਨਾਮ ਕਰਵਾ ਜਾਣ। ਇਹ ਇਹ ਪੰਜਾਬ ਦੇ ਭਈਏ ਨੇ ਤੇ italy ਦੇ punjabi ਨੇ। ਇਹ ਸਾਡੀ ਤਸਵੀਰ ਹੈ, ਸਾਡੇ ਹਾਲਾਤ ਨੇ। Punjabi ਨਾ ਬੋਲਣੀ ਪੜ੍ਹਨੀ ਪੜ੍ਹਨੀ ਤਾਂ ਦੂਰ ਦੀ ਗੱਲ ਆ, ਬੋਲਣੀ ਸਿੱਧੀ ਨਹੀਂ ਆਉਂਦੀ, ਅੱਖਰ ਜੀਭ ਲੜਖੜਾਉਣ ਲੱਗ ਜਾਂਦੀ ਹੈ ਜਦੋਂ punjabi ਬੋਲਦੇ ਨੇ। ਤੇ ਫਿਰ ਤੁਸੀਂ ਚਾਹੁੰਦੇ ਹੋ ਕਿ ਗੁਰੂ ਮਹਾਰਾਜ ਦੇ ਲੜ ਵੀ ਲੱਗ ਜਾਣ ਤੇ ਗੁਰਬਾਣੀ ਪੜ੍ਹ ਲੈਣ। ਬੜੇ ਵੱਡੇ ਭੁਲੇਖੇ ਦੇ ਵਿੱਚੋਂ ਸੰਗਤ ਜੀ, ਜਿਵੇਂ ਸਿੰਘ ਸਾਹਿਬ ਨੇ ਬੇਨਤੀ ਕੀਤੀ ਹੈ ਕਿ ਗੁਰੂ ਘਰ ਦੇ ਵਿੱਚ ਜੇ punjabi ਦੀਆਂ ਕਲਾਸਾਂ ਲੱਗਦੀਆਂ ਨੇ ਤਾਂ ਬਹੁਤ ਸੁਭਾਗ ਸੁਭਾਗੇ ਹੋ ਤੁਸੀਂ ਕਿ ਤੁਹਾਡੇ ਗੁਰੂ ਘਰ ਦੀ ਕਮੇਟੀ ਐਡਾ ਵੱਡਾ ਉਪਰਾਲਾ ਕਰ ਰਹੀ ਹੈ। ਥੋੜ੍ਹਾ ਸਮਾਂ ਕੱਢ ਕੇ ਬੱਚਿਆਂ ਨੂੰ ਜੇ ਝਿੜਕ ਕੇ ਭੇਜੋ, ਪਿਆਰ ਨਾਲ ਭੇਜੋ, ਪਰ punjabi ਦੀ ਕਲਾਸ ਜ਼ਰੂਰ ਲਗਵਾਓ। Punjabi ਪੜ੍ਹਨਗੇ ਤਾਂ ਪੰਜਾਬ ਦਾ ਇਤਿਹਾਸ ਵਾਚਣਗੇ, ਦੇਖਣਗੇ, ਸਮਝਣਗੇ। ਜੇ ਪੰਜਾਬ ਦਾ ਇਤਿਹਾਸ ਨਾ ਹੋਇਆ ਤਾਂ ਦਸ ਸਾਲਾਂ ਤੱਕ ਸਿਸ- ਇਹ ਸਾਰੇ ਦਾ ਸਾਰਾ ਜੋ ਤੁਸੀਂ ਬਣਾ ਰਹੇ ਹੋ, ਆਪਣੇ ਬੱਚਿਆਂ ਨੂੰ ਦੇਖ ਰਹੇ ਹੋ, ਇਸ ਸਾਰੇ ਦਾ ਸਾਰਾ ਫਿਊਚਰ ਖਤਮ ਹੈ। ਫਿਰ ਇੱਕ ਨਵਾਂ ਹੀ ਯੁੱਗ ਆਉਣ ਵਾਲਾ ਜਿਹਦੇ ਵਿੱਚ ਤੁਹਾਨੂੰ ਰਸ- ਰਸਤਾ ਦਿਖਾਉਣਗੇ ਪੰਜਾਬ ਦਾ ਤੇ ਆਪ ਬੈਠਣਗੇ ਫਿਰ, ਕਿਉਂਕਿ ਜੇ ਪੰਜਾਬ ਦੀ ਸੱਭਿਅਤਾ ਨਾ ਹੋਈ ਤਾਂ ਮਾਂ ਪਿਓ ਦਾ ਸਤਿਕਾਰ ਨਹੀਂ ਹੋਣਾ। ਸੋ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਬੱਚਿਆਂ ਨੂੰ punjabi ਨਾਲ, ਪੰਜਾਬ ਨਾਲ ਜੋੜੋ, ਇਹ ਭੁਲੇਖਿਆਂ ਦੇ ਵਿੱਚੋਂ ਨਿਕਲੋ। ਪੈਸੇ ਅਸੀਂ ਬਹੁਤ ਕਮਾ ਲਏ, ਥੋੜ੍ਹਾ ਸਮਾਂ ਅੱਧਾ ਘੰਟਾ ਘੰਟਾ ਆਪਣੇ ਬੱਚੇ ਨੂੰ ਦੇਵੋ ਤੇ ਪੰਜਾਬ ਨੂੰ ਦੇਵੋ, ਪੰਜਾਬ ਦੀ ਮਿੱਟੀ ਨੂੰ ਦੇਵੋ, ਤਾਂ ਹੀ ਅਸੀਂ punjabi ਹਾਂ। ਨਹੀਂ ਤਾਂ ਬਾਹਰ ਖੜ੍ਹ ਕੇ ਠੀਂਗਾਂ ਨਾ ਮਾਰਿਆ ਕਰੀਏ, ਪੰਜਾਬ ਦੇ ਹੱਕਾਂ ਦੀ ਗੱਲ ਨਾ ਕਰਿਆ ਕਰੀਏ ਅਸੀਂ, ਤੇ ਨਾ ਸਰਕਾਰਾਂ ਨੂੰ ਕੋਸਿਆ ਕਰੀਏ ਕਿ ਪੰਜਾਬ ਦੇ ਵਿੱਚ ਧੱਕਾ ਹੋ ਰਿਹਾ, ਉਹ ਧੱਕਾ, ਆਹ ਧੱਕਾ ਹੋ ਰਿਹਾ, ਉਹ ਧੱਕਾ ਹੋ ਰਿਹਾ, ਕਿਉਂਕਿ ਪੰਜਾਬ ਦੇ ਸਭ ਤੋਂ ਵੱਡੇ ਦੁਸ਼ਮਣ ਅਸੀਂ ਖੁਦ ਬਣੀ ਬੈਠੇ ਹਾਂ। ਜੇ ਸਾਡੇ ਸਾਡੇ ਬੱਚਿਆਂ ਵਿੱਚ ਪੰਜਾਬ ਦੀ ਤਸਵੀਰ ਹੈ ਨਹੀਂ ਤਾਂ ਅਸੀਂ ਵੀ ਉਹੀ ਧਰੋਹ ਪੰਜਾਬ ਨਾਲ ਕਮਾ ਰਹੇ ਹਾਂ ਜੋ ਸਰਕਾਰਾਂ ਕਮਾ ਰਹੀਆਂ ਨੇ। ਸਾਡੇ ਵਿੱਚ ਤੇ ਅੱਜ ਸਰਕਾਰਾਂ ਦੇ ਵਿੱਚ ਕੋਈ ਫਰਕ ਨਹੀਂ ਰਹਿ ਗਿਆ। ਮਾਂ ਬੋਲੀ ਦਾ ਕਤਲ ਕਰਨ ਵਾਲੇ ਅੱਜ ਖੁਦ ਅਸੀਂ ਬਣ ਬੈਠੇ ਹਾਂ, ਹੋਰ ਨਹੀਂ ਕੋਈ ਹੈ। ਸੋ ਇੱਕ ਬੇਨਤੀ ਹੋਰ ਕਰਨੀ ਸੀ, ਜਿਵੇਂ ਸਿੰਘ ਸਾਹਿਬ ਨੇ ਕਿਹਾ ਜੀ ਅਸੀਂ ਇੱਕ ਵਿਚਾਰ ਜ਼ਰੂਰ ਕਰ ਰਹੇ ਹਾਂ, ਜਿਵੇਂ ਇਹਨਾਂ ਦਾ ਬਾਕੀ ਕਮੇਟੀ ਦਾ ਜੋ ਫੈਸਲਾ ਹੋਊਗਾ ਉਹ ਸਿਰ ਮੱਥੇ ਹੋਊਗਾ। ਚਾਰ ਜਨਵਰੀ ਦਾ ਅਸੀਂ ਸੋਚ ਰਹੇ ਹਾਂ, ਕਿਉਂਕਿ ਬੱਚਿਆਂ ਨੂੰ ਛੁੱਟੀਆਂ ਹੋਣਗੀਆਂ, ਇੱਕ punjabi ਦਾ ਮਹਾ ਮੁਕਾਬਲਾ ਪੂਰੇ ਯੂਰਪ ਲੈਵਲ ਦੇ ਉੱਤੇ ਇਸ ਗੁਰੂ ਘਰ ਦੇ ਇਸ ਸਥਾਨ ਦੇ ਵਿੱਚ ਕਰਨ ਦੀ ਵਿਚਾਰ ਚੱਲ ਰਹੀ ਹੈ। ਜੇ ਪਿੱਛੇ ਸਾਲ ਬਾਅਦ ਸਕੂਲ ਵੱਲੋਂ ਜੂਨ ਦੇ ਵਿੱਚ ਨਵਲਾਰੇ ਕਰਵਾਇਆ ਗਿਆ ਸੀ, ਜਿਹਦੇ ਵਿੱਚ ਸਿਰਫ ਸਕੂਲ ਦੇ ਬੱਚਿਆਂ ਨੇ।